ਦੱਸੂਗਾ ਬਾਅਦ ਚ।
ਪਹਿਲਾਂ ਹੀ ਦੱਸ ਦਿਓ ਫਿਰ।
ਇਹ ਤਾਂ ਪਤਾ ਲੱਗ ਜਾਣਾ।
ਤੁਸੀਂ ਪਹਿਲਾਂ ਹੀ ਦੱਸ ਦਿਓ।
ਪਤਾ ਤੁਹਾਨੂੰ?
ਤੁਸੀਂ ਦੱਸ ਦਿਓ ਫਿਰ ਅਸੀਂ ਦੱਸ ਤੁਸੀਂ ਦੱਸ ਦਿਓ।
ਮੈਂ ਤਾਂ ਦੱਸ ਦਿੰਨਾ। ਮੈਂ ਸਾਰੇ ਕਾਰਨ ਹੀ ਦੱਸ ਦੂੰਗਾ ਜਿੰਨੇ ਵੀ ਕਾਰਨ ਨੇ।
ਇੱਕ ਦੱਸ ਦਿਓ।
ਲੋਹੜੀ ਕਿਉਂ ਮਨਾਈ ਜਾਂਦੀ ਹੈ ਪਤਾ ਤੁਹਾਨੂੰ?
ਨਹੀਂ ਭਾਜੀ, ਸਾਨੂੰ ਨਹੀਂ ਪਤਾ ਜੀ।
ਇੰਨਾ ਤਾਂ ਨਹੀਂ ਪਤਾ ਹੈਗਾ।
ਹੈਂ ਜੀ, ਮਨਾਉਂਦੇ ਹੋ ਲੋਹੜੀ?
ਉਂਝ ਤਾਂ ਮਨਾਉਂਦੇ।
ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦੇ ਮੰਮੇ ਆਏ, ਚਾਰ ਅੰਬ ਲਿਆਏ, ਇੱਕ ਅੰਬ ਖਾਣਾ, ਲੋਹੜੀ ਲੈ ਕੇ ਜਾਣਾ, ਆਂਟੀ ਜੀ ਲੋਹੜੀ ਦੇ ਦੋ।
ਹੁਣ ਤਾਂ ਭੁੱਲ ਗਏ ਜੀ, ਪਹਿਲਾਂ ਸਕੂਲਾਂ 'ਚ ਤਾਂ ਵਾਹਵਾ ਗਾਏ ਆ। ਹਾਂਜੀ ਹਾਂਜੀ।
ਦੁੱਲਾ ਭੱਟੀ ਡਾਕੂ ਹੁੰਦਾ ਸੀ। ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਪਤਾ ਤੁਹਾਨੂੰ?
ਸਾਰੇ ਇਕੱਠੇ ਬੈਠ ਕੇ ਗਿੱਧਾ ਪਾਉਂਦੇ ਆ, ਨੱਚਦੇ ਆ।
ਨੱਚਦੇ ਆ। ਤੁਹਾਨੂੰ ਵੀ ਨਹੀਂ ਪਤਾ? ਤੁਹਾਨੂੰ ਪਤਾ ਜੀ ਇਹ ਮਨਾਇਆ ਕਿਉਂ ਜਾਂਦਾ ਹੈ ਪਤਾ?
ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਪੱਟੀ ਵਾਲਾ, ਦੁੱਲੇ ਧੀ ਵਿਆਹੀ ਹੋ, ਸੇ ਸ਼ੱਕਰ ਪਾਰੇ ਹੋ, ਦੁੱਲ ਦਾ ਸਾਲੂ ਪੱਟ, ਸ਼ੇਰ ਸ਼ੱਕਰ ਪਾਈ, ਦੁੱਲ ਦਾ ਸਾਲੂ ਪੱਟ, ਸਾਨੂੰ ਕੌਣ ਕੋਲ ਸੱਟ, ਸਾਨੂੰ ਕੌਣ ਸਮੇਟੇ, ਬੱਲੇ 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 ਲੋਹੜੀ ਆਈ ਓ।
ਪੱਟੀ ਵਾਲਾ, ਸ਼ੇਰ ਸ਼ੱਕਰ ਪਾਈ, ਦਾ ਸਾਲੂ
ਕੰਗਾ ਵੀ ਕੰਗਾ ਇਹ ਘਰ ਚੰਗਾ ਵੇ
ਓ ਬਾਪੂ ਦੇ ਲੋਹੜੀ ਜਵਾਕਾਂ ਨੂੰ ਯਾਰ।
ਉਹ ਕਾਹਦੀ ਲੋਹੜੀ, ਇਹਨਾਂ ਦਾ ਨਿੱਤ ਦਾ ਕੰਮ ਆ, ਭਜਾ ਇਹਨਾਂ ਨੂੰ। ਚਲੋ।
ਗੁੱਛਾ ਮਿਲਿਆ ਵੰਗਾਂ ਦਾ, ਇਹ ਘਰ ਨੰਗਾਂ ਦਾ।
ਜੀ ਵੀਰੇ, ਲੋਹੜੀ ਕਿਉਂ ਮਨਾਈ ਜਾਂਦੀ ਹੈ ਪਤਾ ਤੁਹਾਨੂੰ?
ਲੋਹੜੀ ਲੋਹੜੀ ਦੇ ਇਹ ਕੋਈ ਮੈਰਿਜ ਦੇ ਹੋਵੇ, ਕਿਸੇ ਦੀ ਮੈਰਿਜ ਹੋਈ ਹੋਵੇ ਜਾਂ ਕੋਈ ਬੱਚਾ, ਉਹਦੇ ਉਹਦੇ
ਹਾਂ ਉਹ ਵੰਡਦੇ ਨੇ। ਨਹੀਂ ਮਤਲਬ ਕਾਰਨ ਕੀ ਹੈ, ਤਿਉਹਾਰ ਸ਼ੁਰੂ ਕਿਉਂ ਹੋਇਆ ਸੀਗੇ?
ਯਾਰ ਇਹ ਤਾਂ ਕੋਈ ਨਹੀਂ ਪਤਾ ਮੈਨੂੰ, ਐਵੇਂ ਕੋਈ ਝੂਠ ਮਾਰਾਂ ਤੁਹਾਨੂੰ ਪਤਾ।
ਕੀ ਨਾਮ ਹੈ ਜੀ ਤੁਹਾਡਾ?
ਜਗਜੀਤ ਸਿੰਘ।
ਇਹ ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਜੀ?
ਭਾਜੀ ਇੰਨਾ ਟਾਈਮ ਹੀ ਨਹੀਂ, ਕਿਉਂ ਮਨਾਇਆ ਜਾਂਦਾ ਜੀ?
ਨਹੀਂ ਟਾਈਮ ਨਹੀਂ, ਮਤਲਬ ਵੈਸੇ ਵੀ ਇਤਿਹਾਸ ਕੀ ਹੈ ਇਹਦੇ ਪਿੱਛੇ ਜੀ?
ਪਤਾ ਨਹੀਂ ਜੀ।
ਧੰਨਵਾਦ। ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਜੀ? ਹੈ ਨਹੀਂ ਪਤਾ ਨਹੀਂ?
ਮੂੰਹ ਮੇਰਾ ਪੱਕਿਆ ਹੋਇਆ, ਬੋਲ ਜਾਂਦਾ ਮੂੰਹ ਛੱਡ ਜਾਵੇ ਨਾ।
ਅੱਛਾ, ਆਈ ਹੋ ਜਾਓਗੇ ਚਲੋ। ਕਿਵੇਂ ਫਰਕ ਆ ਹੁਣ?
ਪਤਾ ਨਹੀਂ ਲਈ ਦਵਾਈ ਸ਼ਾਮ ਤੱਕ।
ਕਿੱਥੇ ਹੈਗੇ, ਕਿੱਥੇ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਚੁੰਨੀ ਤੋਂ, ਚੁੰਨੀ ਤੋਂ।
ਚੁੰਨੀ ਦੇ ਨੇੜੇ ਹੀ ਹੋ ਫਿਰ ਤਾਂ।
ਫਤਿਹਗੜ੍ਹ ਸਾਹਿਬ।
ਕੀ ਕਰਦੇ ਹੋ ਜੀ?
ਮੈਂ ਡਰਾਈਵ ਕਰਦਾ, ਗੱਡੀ ਚਲਾਉਂਦਾ, ਗੱਡੀ ਚਲਾਉਂਦਾ ਜੀ।
ਅੱਛਾ, ਆਪਣੀ ਆ ਗੱਡੀ?
ਨਹੀਂ, ਡਰਾਈਵਰੀ ਕਰਦਾ ਯੂਨੀਵਰਸਿਟੀ ਦੀ।
ਬਸ ਇੰਨੇ ਚ ਤਾਂ ਦੱਸ ਦੇਣਾ ਸੀ ਤੁਸੀਂ ਵੀ ਲੋਹੜੀ ਕਿਉਂ ਮਨਾਈ ਜਾਂਦੀ ਹੈ। ਠੀਕ। ਲੋਹੜੀ ਕਿਉਂ ਮਨਾਈ ਜਾਂਦੀ ਹੈ ਜੀ?
ਲੋਹੜੀ ਕਿਉਂ ਮਨਾਈ ਜਾਂਦੀ ਹੈ?
ਤੁਸੀਂ ਦੱਸੋ ਕਿਉਂ ਮਨਾਇਆ ਜਾਂਦਾ ਲੋਹੜੀ ਦਾ ਤਿਉਹਾਰ?
ਤਾਂ ਕਿ ਪਤੰਗ ਉਡਾ ਸਕਦੇ ਹਾਂ। ਬ੍ਰਦਰ ਮੈਂ ਹੁਣ ਹੁਣੇ ਮੇਰਾ ਬ੍ਰਦਰ ਜੀ ਬ੍ਰਦਰ ਛੋਟਾ ਸੈਲ ਸੈਲੀਬ੍ਰੇਟ ਕਰਾ ਉਸਨੇ ਲੋਹੜੀ ਸਕੂਲ ਮੇਂ।
ਹਾਂ। ਕਰਦੇ ਆ।
ਬੋਲ ਬੋਲ ਰਿਹਾ ਬੋਲ ਰਿਹਾ ਸੀ ਅਤੇ ਸਾਨੂੰ ਨਹੀਂ ਸਿਖਾਇਆ।
Very good. ਅੱਛਾ, ਤੁਹਾਨੂੰ ਨਹੀਂ ਸਿਖਾਇਆ। ਵੀਰੇ, ਲੋਹੜੀ ਕਿਉਂ ਮਨਾਉਂਦੇ ਆ?
ਲੋਹੜੀ ਬਾਈ ਯਾਰ ਪਤਾ ਨਹੀਂ ਯਾਰ।
ਕਿਉਂ ਇਹਦੇ ਪਿੱਛੇ?
ਇਹ ਮਤਲਬ ਧੀਆਂ ਦਾ ਧੀਆਂ ਖਾਤਰ ਹੁੰਦਾ, ਇਹ ਧੀਆਂ ਨੂੰ ਦੇਣ ਲਈ ਹੁੰਦਾ, ਇਹ ਧੀਆਂ ਨੂੰ ਖੁਸ਼ੀ ਮਤਲਬ ਮਨਾਈ ਜਾਂਦੀ ਹੈ, ਉਹਨਾਂ ਨੂੰ ਲੋਹੜੀ ਦੇਈ ਜਾਂਦੀ ਹੈ।
ਲੋਹੜੀ ਦੇ ਕੇ ਆਉਂਦੇ ਆ।
ਬਸ ਧੀਆਂ ਨੂੰ ਪਹਿਲਾਂ ਵਿਚਾਰੀਆਂ ਨੂੰ ਕੋਈ ਪੁੱਛਦਾ ਨਹੀਂ ਤਾਂ ਜੀ, ਮੁੰਡਿਆਂ ਦੀ ਉਹ ਪੁੱਛ ਹੁੰਦੀ ਸੀ ਉਹ ਟਾਈਮ।
ਲੋਹੜੀ ਕਿਉਂ ਮਨਾਈ ਜਾਂਦੀ ਆ, ਪਤਾ ਨਹੀਂ? ਕੀ ਗੱਲ ਜੀ ਵੀਰੇ, ਲੋਹੜੀ ਕਿਉਂ ਮਨਾਈ ਜਾਂਦੀ ਆ?
ਬਾਈ ਹਾਂ ਬਾਈ ਪਤਾ ਤਾਂ, ਮੈਂ ਤਾਂ punjabi ਨਹੀਂ ਪੜ੍ਹਿਆ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਜਨਵਰੀ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਅਤੇ ਇੱਕ ਦਿਨ ਬਾਅਦ ਹੀ ਲੋਹੜੀ ਦਾ ਤਿਉਹਾਰ ਆ ਰਿਹਾ ਹੈ। ਲੋਹੜੀ ਦਾ ਤਿਉਹਾਰ ਜਿਸ ਨੂੰ ਕਿ ਪੂਰੇ punjab ਦੇ ਵਿੱਚ, ਈਵਨ ਕਿ ਪੂਰੇ ਨਾਰਥ ਇੰਡੀਆ ਦੇ ਵਿੱਚ ਬਹੁਤ ਹੀ ਜੋਸ਼ੋ ਖਰੋਸ਼ ਦੇ ਨਾਲ ਮਨਾਇਆ ਜਾਂਦਾ ਹੈ। ਪਰ ਲੋਹੜੀ ਦੇ ਤਿਉਹਾਰ ਬਾਰੇ ਲੋਕਾਂ ਨੂੰ ਕਿੰਨਾ ਕੁ ਪਤਾ ਹੈ ਕਿ ਲੋਹੜੀ ਦੇ ਪਿੱਛੇ ਕੀ ਕਾਰਨ ਹੈ, ਕਿਹਨਾਂ ਕਾਰਨਾਂ ਕਰਕੇ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ? ਕਿਉਂਕਿ ਇੱਕ ਉਪਰਾਲਾ ਕਰਦੇ ਹਾਂ, ਜਿਵੇਂ ਕਿ ਪਹਿਲਾਂ ਵੀ ਤੁਹਾਡੇ ਸਾਹਮਣੇ ਰੱਖਿਆ ਕਿ ਲੋਕਾਂ ਨੂੰ ਉਸ ਇਤਿਹਾਸ ਦੇ ਬਾਰੇ ਜਾਣਕਾਰੀ ਦੇਣ ਦੇ ਲਈ, ਅਤੇ ਅੱਜ ਗੱਲਬਾਤ ਕਰਦੇ ਹਾਂ ਕਿ ਆਖਰ ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ ਅਤੇ ਦੇਖਦੇ ਹਾਂ ਕਿ ਕਿੰਨੇ ਕੁ ਲੋਕਾਂ ਨੂੰ ਪਤਾ ਹੈ। ਕੀ ਤੁਹਾਨੂੰ ਪਤਾ ਹੈ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ। ਲੋਹੜੀ ਕਿਉਂ ਮਨਾਈ ਜਾਂਦੀ ਹੈ, ਪਤਾ ਤੁਹਾਨੂੰ?
ਨਹੀਂ ਭਾਜੀ, ਸਾਨੂੰ ਨਹੀਂ ਪਤਾ ਜੀ।
ਇੰਨਾ ਤਾਂ ਨਹੀਂ ਪਤਾ ਹੈਗਾ।
ਹਾਂਜੀ, ਮਨਾਉਂਦੇ ਹੋ ਲੋਹੜੀ?
ਉਂਝ ਤਾਂ ਮਨਾਉਂਦੇ ਜੀ।
ਇੱਕ ਲੋਹੜੀ 'ਚ ਗੀਤ ਗਾਇਆ ਜਾਂਦਾ, ਉਹ ਤੋਂ ਹੀ ਪਤਾ ਲੱਗ ਜਾਂਦਾ ਕਿਉਂ ਮਨਾਇਆ ਜਾਂਦਾ।
ਨਹੀਂ।
ਸੁੰਦਰ ਮੁੰਦਰੀ ਵਾਲਾ ਸੁਣਿਆ ਨੀ?
ਸੁੰਦਰ ਮੁੰਦਰ ਹਾਂਜੀ, ਉਹ ਤਾਂ ਸੁਣਿਆ ਜੀ।
ਦੁੱਲਾ ਭੱਟੀ ਵਾਲਾ।
ਹਾਂਜੀ ਹਾਂਜੀ, ਉਂਝ ਪਤਾ ਨਹੀਂ ਜੀ ਪਰ ਕਾਹਦੇ ਮਨਾਈ।
ਅੱਛਾ, ਪੂਰਾ ਨਹੀਂ, ਮਤਲਬ ਵੈਸੇ ਤਾਂ ਸਕੂਲਾਂ 'ਚ ਤਾਂ ਹੁੰਦਾ ਸੀਗਾ ਪਹਿਲਾਂ, ਕਿ ਭੁੱਲ ਭੱਲ ਗਏ?
ਹੁਣ ਤਾਂ ਭੁੱਲ ਗਏ ਜੀ, ਪਹਿਲਾਂ ਸਕੂਲਾਂ 'ਚ ਤਾਂ ਵਾਹਵਾ ਗਾਇਆ। ਹਾਂਜੀ ਹਾਂਜੀ।
ਦੁੱਲਾ ਭੱਟੀ ਡਾਕੂ ਹੁੰਦਾ ਸੀ, ਇਹ ਸੁੰਦਰੀ ਤੇ ਇੱਕ ਮੁੰਦਰੀ ਨਾਂ ਦੀ ਕਿਸੇ ਬਾਹਮਣ ਦੀਆਂ ਕੁੜੀਆਂ ਸੀਗੀਆਂ, ਮਤਲਬ ਮੁਗਲ ਉਹਨਾਂ ਨੂੰ
ਹਾਂਜੀ ਹਾਂਜੀ, ਉਹ ਇੰਨਾ ਕੁ ਤਾਂ ਜੀ ਥੋੜਾ ਬਹੁਤਾ ਹਿਸਟਰੀ ਜੀ ਪਤਾ, ਪਰ ਇੰਨੀ ਜ਼ਿਆਦਾ ਕਲੀਅਰ
ਧੱਕੇ ਨਾਲ ਵਿਆਹ ਕਰਨਾ ਚਾਹੁੰਦਾ ਸੀ, ਪਰ ਉਹਨੇ ਵਿਆਹ ਕੀਤੇ ਸੀ ਉਹਨਾਂ ਦੇ।
ਹਾਂਜੀ ਹਾਂਜੀ।
ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ, ਪਤਾ ਤੁਹਾਨੂੰ?
ਦੱਸੋ ਜੀ।
ਕਿਉਂ ਮਨਾਇਆ ਜਾਂਦਾ ਪਤਾ ਤੁਹਾਨੂੰ? ਤਾਂ ਪਤਾ ਹੋਣਾ, ਤੁਸੀਂ ਤਾਂ ਪੜ੍ਹਦੇ ਹੋ, ਲੈਸਨ ਹੁੰਦਾ ਹੈ ਨਾ। ਕਿਉਂ ਮਨਾਇਆ ਜਾਂਦਾ ਪਤਾ? ਲੋਹੜੀ ਕੀ ਹੁੰਦਾ, ਕੀ ਕਰਦੇ ਹੁੰਦੇ ਨੇ ਲੋਹੜੀ ਨੂੰ?
ਲੋਹੜੀ ਵਾਲੇ ਦਿਨ ਅੱਗ ਬਾਲਦੇ ਆ।
ਹਾਂ, ਵੈਰੀ ਗੁੱਡ।
ਮੂੰਗਫਲੀ, ਰਿਓੜੀ, ਗੱਚਕ ਬਣਾਉਂਦੇ ਆ।
ਬੈਠ ਕੇ ਸਾਰੇ ਇਕੱਠੇ ਬੈਠ ਕੇ।
ਸਾਰੇ ਇਕੱਠੇ ਬੈਠ ਕੇ ਗਿੱਧਾ ਪਾਉਂਦੇ ਆ, ਨੱਚਦੇ ਆ।
ਨੱਚਦੇ ਆ। ਤੇ ਮਨਾਇਆ ਕਿਉਂ ਜਾਂਦਾ ਹੈ ਪਤਾ? ਤੁਹਾਨੂੰ ਵੀ ਨਹੀਂ ਪਤਾ? ਤੁਹਾਨੂੰ ਪਤਾ ਜੀ? Song ਸੁਣਾ ਦਿਓ ਚਲੋ।
ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ।
ਪੱਟੀ ਵਾਲਾ।
ਪੱਟੀ ਵਾਲਾ, ਦੁੱਲੇ ਧੀ ਵਿਆਹੀ ਹੋ, ਸੇ ਸ਼ੱਕਰ ਪਾਰੇ ਹੋ, ਦੁੱਲ ਦਾ ਸਾਲੂ ਪੱਟ।
ਸ਼ੇਰ ਸ਼ੱਕਰ ਪਾਈ।
ਸ਼ੇਰ ਸ਼ੱਕਰ ਪਾਈ, ਦੁੱਲ ਦਾ ਸਾਲੂ ਪੱਟ, ਸਾਨੂੰ ਕੌਣ ਕੋਲ ਸੱਟ, ਸਾਨੂੰ ਕੌਣ ਸਮੇਟੇ, ਬੱਲੇ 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 ਲੋਹੜੀ ਆਈ ਓ।
ਕੁੜੀ ਦਾ ਸਾਲੂ।
ਹੁਣ ਮੈਂ ਤੁਹਾਨੂੰ ਦੱਸਦਾ, ਇੱਕ ਨਾ ਸੁੰਦਰੀ ਤੇ ਮੁੰਦਰੀ ਨਾਂ ਦੀਆਂ ਦੋ ਕੁੜੀਆਂ ਸੀਗੀਆਂ ਕਿਸੇ ਬਾਹਮਣ ਦੀਆਂ। ਉਹ ਵੇਲੇ ਨਾ ਮੁਗਲਾਂ ਦਾ ਰਾਜ ਸੀਗਾ, ਉਹ ਮਤਲਬ ਮੁਗਲ ਉਹਨਾਂ ਨੂੰ ਮਤਲਬ ਕਿਡਨੈਪ ਕਰਨਾ ਚਾਹੁੰਦੇ ਸੀਗੇ, ਹੈ ਨਾ। ਅਤੇ ਜਿਹੜਾ ਦੁੱਲਾ ਭੱਟੀ ਸੀਗਾ, ਇੱਕ ਡਾਕੂ ਸੀਗਾ, ਮਤਲਬ ਚੰਗਾ ਡਾਕੂ ਸੀ ਜਿਹੜਾ ਗਰੀਬਾਂ ਦੀ ਮਦਦ ਕਰਦਾ ਸੀ। ਫਿਰ ਉਹ ਮਤਲਬ ਸੁੰਦਰ ਮੁੰਦਰੀ ਦਾ ਕਿਤੇ ਵਿਆਹ ਹੋਣ ਲੱਗਿਆ ਸੀ, ਜਿਹੜੇ ਮੁਗਲ ਸੀ ਉਹਨਾਂ ਨੇ ਉੱਥੇ ਧਮਕੀ ਦੇ ਤੀ ਜਿੱਥੇ ਉਹਦਾ ਵਿਆਹ ਹੋਣਾ ਸੀ ਵੀ ਵਿਆਹ ਨਹੀਂ ਕਰਨਾ ਇਹਨਾਂ ਕੁੜੀਆਂ ਨਾਲ। ਫਿਰ ਦੁੱਲਾ ਭੱਟੀ ਨੇ ਮਤਲਬ ਚੋਰੀ ਰਾਤ ਨੂੰ ਜੰਗਲ ਦੇ ਵਿੱਚ ਉਹਨਾਂ ਦਾ ਵਿਆਹ ਕਰਵਾਇਆ ਸੀ ਉਹਨਾਂ ਮੁੰਡਿਆਂ ਦੇ ਨਾਲ, ਅਤੇ ਇੱਕ ਥਾਂ 'ਤੇ ਅੱਗ ਬਾਲ ਕੇ। ਫਿਰ ਉਹਦੇ ਕੋਲ ਕੁਛ ਹੋਰ ਹੈ ਨਹੀਂ ਸੀਗਾ, ਸ਼ੱਕਰ ਸੀਗੀ। ਫਿਰ ਉਹ ਦੋਨੇ ਕੁੜੀਆਂ ਨੂੰ ਸੇਰ ਸੇਰ ਸ਼ੱਕਰ ਦਿੱਤੀ ਸੀ ਉਹਨੇ, ਕਹਿੰਦੇ ਸੇਰ ਸ਼ੱਕਰ ਪਾਈ, ਹੈ ਨਾ। ਹਾਂ, ਇੱਦਾਂ ਇਹ ਕਹਾਣੀ। ਅਤੇ ਇਹ ਦਿਨਾਂ 'ਚ ਨਾ ਹੁਣ ਪ- ਫਸਲ ਬੀਜ ਕੇ ਕਿਸਾਨ ਵੀ ਵਿਹਲੇ ਹੋ ਜਾਂਦੇ ਨੇ, ਫਿਰ ਉਹ ਵੀ ਖੁਸ਼ੀ ਮਨਾਉਂਦੇ ਨੇ ਵੀ ਹੁਣ ਸਾਡੀ ਫਸਲ ਵਿਕੂਗੀ, ਹੈ ਨਾ, ਅੱਗੇ ਜਾ ਕੇ ਵੀ ਸਾਡੇ ਕੋਲ ਪੈਸੇ ਆਉਣਗੇ, ਉਹਦੀ ਵੀ ਖੁਸ਼ੀ ਮਨਾਈ ਜਾਂਦੀ ਹੈ। ਇੱਕ ਜਿਵੇਂ ਹੁਣ ਸਿਆਲਾਂ 'ਚ ਆਪਾਂ ਰਜਾਈ 'ਚ ਨਹੀਂ ਬੈਠੇ ਰਹਿੰਦੇ, ਕੰਮ ਘੱਟ ਕਰਨ ਨੂੰ ਦਿਲ ਕਰਦਾ, ਹੈ ਨਾ, ਉਹ ਦਲਿੱਦਰ ਕਹਿੰਦੇ ਨੇ ਉਹਨੂੰ ਵੀ ਦਲਿੱਦਰ ਪੈ ਜਾਂਦੇ ਨੇ। ਉਹ ਜਦੋਂ ਤਿਲ ਸਿੱਟਦੇ ਹੁੰਦੇ ਆ ਅੱਗ 'ਚ, ਕਹਿੰਦੇ ਆ ਨਾ ਈਸ਼ਰ ਆਏ ਦਲਿੱਦਰ ਜਾਏ, ਵੀ ਇੱਕ ਇਹ ਵੀ ਹੁੰਦਾ ਵੀ ਹੁਣ ਸਰਦੀਆਂ ਦੇ ਦਿਨ ਖਤਮ ਹੋ ਜਾਣਗੇ, ਵੀ ਬੰਦਾ ਕੰਮ ਕਾਰਾਂ 'ਚ ਲੱਗਣਗੇ ਲੋਕ। ਠੀਕ ਹੈ ਜੀ। ਵੀਰੇ, ਲੋਹੜੀ ਕਿਉਂ ਮਨਾਈ ਜਾਂਦੀ ਹੈ, ਪਤਾ ਤੁਹਾਨੂੰ?
ਲੋਹੜੀ ਲੋਹੜੀ ਦੇ ਇਹ ਕੋਈ ਮੈਰਿਜ ਦੇ ਹੋਵੇ, ਕਿਸੇ ਦੀ ਮੈਰਿਜ ਹੋਈ ਹੋਵੇ ਜਾਂ ਕੋਈ ਬੱਚਾ।
ਹਾਂ, ਉਹ ਵੰਡਦੇ ਨੇ ਨਹੀਂ, ਮਤਲਬ ਕਾਰਨ ਕੀ ਹੈ, ਤਿਉਹਾਰ ਸ਼ੁਰੂ ਕਿਉਂ ਹੋਇਆ ਸੀਗੇ?
ਉਹਦੇ ਉਹਦੇ ਲੋਹੜੀ। ਯਾਰ ਇਹ ਤਾਂ ਕੋਈ ਨਹੀਂ ਪਤਾ ਮੈਨੂੰ, ਐਵੇਂ ਕੋਈ ਝੂਠ ਮਾਰਾਂ ਤੁਹਾਨੂੰ।
ਪਤਾ ਕੁਛ? ਪਤਾ ਬਾਈ?
ਤੁਹਾਨੂੰ ਪਤਾ ਬਾਈ?
ਨਾ ਵੀਰੇ, ਦੱਸ ਦੋ ਯਾਰ ਉਹਨੂੰ ਦੱਸ।
ਦੱਸੂਗਾ ਬਾਅਦ ਚ, ਪਹਿਲਾਂ ਹੀ ਦੱਸ ਦੋ, ਫਿਰ ਇਹ ਤਾਂ ਪਤਾ ਹੀ ਲੱਗ ਜਾਣਾ।
ਨਹੀਂ, ਤੁਸੀਂ ਪਹਿਲਾਂ ਹੀ ਦੱਸ ਦਿਓ।
ਪਤਾ ਤੁਹਾਨੂੰ?
ਤੁਸੀਂ ਦੱਸ ਦਿਓ, ਫਿਰ ਅਸੀਂ ਦੱਸ ਤੁਸੀਂ ਦੱਸ ਦਿਓ।
ਮੈਂ ਤਾਂ ਦੱਸ ਦਿੰਦਾ। ਮੈਂ ਸਾਰੇ ਕਾਰਨ ਹੀ ਦੱਸ ਦੂੰਗਾ, ਜਿੰਨੇ ਵੀ ਕਾਰਨ ਨੇ।
ਇੱਕ ਦੱਸ ਦਿਓ।
ਇੱਕ ਦਾ ਕਾਰਨ ਚਲ ਇਹ ਦੱਸ ਦਿੰਦਾ, ਕਿਸਾਨਾਂ ਦੀ ਫਸਲ ਬੀਜ ਕੇ ਵਿਹਲੇ ਹੋ ਜਾਂਦੇ ਨੇ, ਉਹਨਾਂ ਨੂੰ ਐ ਹੋ ਜਾਂਦਾ ਵੀ ਹੁਣ ਫਸਲ ਅਸੀਂ ਵੇਚਾਂਗੇ, ਮਤਲਬ ਖੁਸ਼ੀ ਹੁੰਦੀ ਹੈ ਇੱਕ, ਉਹ ਖੁਸ਼ੀ ਮਨਾਈ ਜਾਂਦੀ ਹੈ। ਇੱਕ ਹੋਰ ਕਾਰਨ ਵੀ ਆ ਮਤਲਬ।
ਦੁੱਲੇ ਦੁੱਲੇ ਭੱਟੀ ਵਾਲੇ ਜਾਣਦੇ ਹੋ?
ਨਹੀਂ ਕਿਹਾ ਜਾਂਦਾ। ਹਾਂ ਹਾਂ, ਮੈਂ ਉਹ ਤਾਂ ਦੱਸੂਗਾ ਹੀ। ਸੁੰਦਰ ਮੁੰਦਰੀ ਨਾਂ ਦੀਆਂ ਦੋ ਕੁੜੀਆਂ ਸੀਗੀਆਂ ਕਿਸੇ ਬਾਹਮਣ ਦੀਆਂ, ਮੁਗਲ ਮਤਲਬ ਉਹਨਾਂ ਨੂੰ ਚੱਕ ਕੇ ਲੈ ਜਾਣਾ ਚਾਹੁੰਦੇ ਸੀ, ਜਿੱਥੇ ਉਹਨਾਂ ਦਾ ਰਿਸ਼ਤਾ ਤੈਅ ਹੋਇਆ ਸੀ ਉੱਥੇ ਵੀ ਧਮਕੀ ਦੇ ਦਿੱਤੀ ਵੀ ਇਹਨਾਂ ਨਾਲ ਵਿਆਹ ਨਹੀਂ ਕਰਾਉਣਾ। ਫਿਰ ਦੁੱਲਾ ਭੱਟੀ ਨਾਂ ਦਾ ਇੱਕ ਡਾਕੂ ਸੀਗਾ, ਵੀ ਵਧੀਆ ਡਾਕੂ ਸੀ, ਤੇ ਉਹਨੇ ਫਿਰ ਚੋਰੀ ਜੰਗਲ 'ਚ ਉਹਨਾਂ ਦਾ ਵਿਆਹ ਕੀਤਾ ਸੀ ਇੱਕ ਥਾਂ ਤੇ ਅੱਗ ਬਾਲ ਕੇ, ਤੇ ਉਹਦੇ ਕੋਲ ਮੈਂ ਦੇਣ ਨੂੰ ਵੀ ਨਹੀਂ ਸੀ ਕੁਛ, ਜੋ ਸ਼ੱਕਰ ਸੀਗੀ ਉਹੀ ਉਹਨਾਂ ਦੇ ਸਾਲੂ 'ਚ ਪਾਈ।
ਬਸ ਆਹੀ ਹੈ, ਵਧੀਆ।
ਬਾਕੀ ਕਿਸਾਨਾਂ ਵਾਲਾ ਤਾਂ ਯਾਰ ਕੋਈ ਨਹੀਂ ਹੋਣਾ, ਕਿਸਾਨਾਂ ਦਾ ਤਾਂ ਬੁਰਾ ਹੀ ਹਾਲ।
ਨਹੀਂ ਕਿਹਾ ਜਾਂਦਾ ਵੀਰੇ, ਅਸੀਂ ਵੀ ਹੁਣ ਜੇ ਉਹ ਲਿਖੀਆਂ ਨੇ ਗੱਲਾਂ ਨਾ।
ਐਮਐਸਪੀ ਮਿਲਦੀ ਨਹੀਂ ਹਰਿਆਣੇ
ਉਹ ਤਾਂ ਹੈਗਾ ਹੀ ਆ, ਉਹ ਤਾਂ ਹੁਣ ਪਤਾ ਹੀ ਆ, ਦਿਖਦਾ ਹੀ ਆ ਹੁਣ unlimited Gyan. ਹੁਣ ਕਿਸਾਨ ਬੈਠੇ ਨੇ, ਦੇਖਦੇ ਆ ਖਨੌਰੀ ਬਾਅਦ ਛਿਆਲੀਵਾਂ ਦਿਨ ਅੱਜ ਡੱਲੇਵਾਲ ਜੀ ਨੂੰ ਮਰਨ ਵਰਤ ਤੇ ਬੈਠੇ ਨੂੰ।
ਬਸ ਐਤਕੀ ਤਾਂ ਉਂਝ ਵੀ ਨਹੀਂ ਹੁਣ ਲੋਹੜੀ ਮਨਾਉਣ ਦੀ ਚਾਹੀਦੀ ਕਿਸਾਨਾਂ
ਕਿਸਾਨਾਂ ਦਾ ਵੈਸੇ ਹੀ ਸਹੀ ਗੱਲ ਹੈ, ਇਸ ਵਾਰ ਤਾਂ ਕਾਲੀ ਅ, ਲੋਹੜੀ ਮਨਾਉਣੀ ਚਾਹੀਦੀ ਹੈ ਨਾ।
ਬਿਲਕੁਲ,
ਕਿਉਂਕਿ ਇੱਕ ਲੀਡਰ ਜਿਹੜਾ ਮਰਨ ਵਰਤ ਤੇ ਬੈਠੇ ਆ ਨਾ, ਇਹ ਵੀ ਤੁਸੀਂ ਵਧੀਆ ਗੱਲ ਦੱਸੀ ਹੈ। ਕੀ ਨਾਮ ਹੈ ਜੀ ਤੁਹਾਡਾ?
ਜਗਜੀਤ ਸਿੰਘ।
ਇਹ ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਜੀ?
ਭਾਜੀ ਇੰਨਾ ਟਾਈਮ ਹੀ ਨਹੀਂ, ਕਿਉਂ ਮਨਾਇਆ ਜਾਂਦਾ ਜੀ?
ਨਹੀਂ ਟਾਈਮ ਨਹੀਂ, ਮਤਲਬ ਵੈਸੇ ਵੀ ਇਤਿਹਾਸ ਕੀ ਹੈ ਇਹਦੇ ਪਿੱਛੇ ਜੀ?
ਪਤਾ ਨਹੀਂ ਜੀ।
ਧੰਨਵਾਦ।
ਭਾਈ ਪਤਾ ਨਹੀਂ ਕਿਤੇ ਕਿਉਂ ਮਨਾਇਆ ਜਾਂਦਾ ਜੀ।
ਨਹੀਂ, ਕਿਵੇਂ ਮਨਾਉਂਦੇ ਆਪਾਂ ਉਹਨੂੰ?
ਭਾਈ ਉਹ ਲੋਹੜੀ ਬਾਲ ਕੇ।
ਮਨਾਉਂਦੇ ਲੋਹੜੀ ਬਾਲ ਕੇ।
ਅੱਗ ਬਾਲ ਕੇ।
ਲੋਹੜੀ
ਲੋਹੜੀ, ਮੂੰਗਫਲੀਆਂ, ਰਿਉੜੀਆਂ ਵੰਡ ਕੇ, ਖੁਸ਼ੀ ਮਨਾ ਕੇ, ਮਤਲਬ ਪਰਿਵਾਰ ਇਕੱਠਾ ਬਹਿ ਜਾਂਦਾ।
ਰੇਵੜੀਆਂ, ਗੱਚਕ, ਸਹੀ ਗੱਲ ਹੈ ਜੀ, ਨੱਚਣਾ ਗਾਣਾ।
ਸਹੀ ਗੱਲ ਹੈ। ਖੁਸ਼ੀ ਦਾ ਤਿਉਹਾਰ ਕਹਿ ਸਕਦੇ ਹਾਂ।
ਖੁਸ਼ੀ ਦਾ ਤਿਉਹਾਰ ਹੈ ਜੀ, ਬਹੁਤ ਜ਼ਿਆਦਾ।
ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਜੀ? ਹੈ ਨਹੀਂ ਪਤਾ? ਨਹੀਂ।
ਮੂੰਹ ਮੇਰਾ ਪੱਕਿਆ ਹੋਇਆ, ਬੋਲ ਨਹੀਂ ਹੁੰਦਾ, ਮੂੰਹ ਛਾਲੇ ਹੋਏ ਨਾ।
ਅੱਛਾ।
ਛਾਲੇ ਹੋਏ।
ਠੀਕ ਹੈ। ਕੀ ਹੋ ਗਿਆ?
ਛਾਲੇ ਹੋਏ ਮੂੰਹ ਚ ਯਾਰ।
ਮ- ਕੀ ਗੱਲ ਹੋ ਗਈ? ਇਰੈਕਸ਼ਨ ਰੁਕਸ਼ਨ ਹੋ ਗਿਆ ਕਿਸੇ ਦਾ?
ਦਵਾਈ ਨਾਲ ਰੱਖਣ ਦਾ।
ਅੱਛਾ, ਤੇ ਫਿਰ ਦਵਾਈ ਲਾਈ ਹੋਈ ਆ ਹੁਣ ਵਿੱਚ ਤੁਸੀਂ?
ਦਵਾਈ ਲਾਈ ਹੋਈ।
ਕਿਵੇਂ, ਫਰਕ ਆ ਹੁਣ?
ਬਸ ਏਦਾਂ ਹੀ ਹੈ ਹਜੇ, ਹੁਣ ਲਈ ਦਵਾਈ, ਸ਼ਾਮ ਜਾ ਕੇ ਫਿਰ ਲਊਂਗਾ।
ਕਿੱਥੇ ਹੈਗੇ, ਕਿੱਥੇ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਚੁੰਨੀ ਤੋਂ ਜੀ, ਚੁੰਨੀ ਪਿੰਡ।
ਚੁੰਨੀ ਦੇ ਨੇੜੇ ਹੀ ਹੋ ਫਿਰ ਤਾਂ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਅੱਛਾ, ਕੀ ਕਰਦੇ ਹੋ ਜੀ?
ਮੈਂ ਡਰਾਈਵਰੀ ਕਰਦਾ, ਗੱਡੀ ਚਲਾਉਂਦਾ ਜੀ।
ਅੱਛਾ, ਆਪਣੀ ਆ ਗੱਡੀ?
ਨਹੀਂ, ਡਰਾਈਵਰੀ ਕਰਦਾ ਯੂਨੀਵਰਸਿਟੀ ਦੀ।
ਬਸ ਇੰਨੇ ਚ ਤਾਂ ਦੱਸ ਦੇਣਾ ਸੀ ਤੁਸੀਂ ਵੀ ਲੋਹੜੀ ਕਿਉਂ ਮਨਾਈ ਜਾਂਦੀ ਹੈ।
ਹੋਣਾ।
ਲੋਹੜੀ ਕਿਉਂ ਮਨਾਈ ਜਾਂਦੀ ਹੈ ਜੀ?
ਲੋਹੜੀ ਕਿਉਂ ਮਨਾਈ ਜਾਂਦੀ ਹੈ?
ਤੁਸੀਂ ਅਹ, ਦੱਸੋ ਕਿਉਂ ਮਨਾਇਆ ਜਾਂਦਾ ਲੋਹੜੀ ਦਾ ਤਿਉਹਾਰ?
ਤਾਂ ਕਿ ਪਤੰਗ ਉਡਾ ਸਕਦੇ ਹਾਂ।
ਇੱਕ ਸੰਗਰਾਂਦ।
ਨਹੀਂ, ਇਤਿਹਾਸ ਮਤਲਬ ਕਾਰਨ ਕੀ ਆ ਇਹਦੇ ਪਿੱਛੇ, ਕਿਉਂ ਸ਼ੁਰੂ ਹੋਇਆ ਸੀ ਇਹ ਤਿਉਹਾਰ ਜੀ?
ਦੁੱਲਾ ਭੱਟੀ।
ਹਾਂ।
ਉਹ ਤੇ ਉਹ ਤੇ ਤੁਹਾਡਾ ਕਲਚਰਲ ਹੈ ਨਾ?
ਹਾਂ, cultural ਉਹੀ ਆ।
It's cultural.
ਸ਼ੁਰੂਆਤ ਕਹਿ ਸਕਦੇ ਹਾਂ ਵੀ ਉਹਦੇ ਪਿੱਛੇ ਦੀ।
ਉਹਨੇ ਇੱਕ ਉਹਦੀ ਕੋਈ ਲਾਜ ਰੱਖਣ ਵਾਸਤੇ, ਉਹਦੇ ਵਾਸਤੇ।
ਹਾਂ, ਸੁੰਦਰ ਮੁੰਦਰੀ ਨਾਂ ਦੀ ਦੋ ਕੁੜੀਆਂ ਦਾ ਵਿਆਹ ਕੀਤਾ।
ਵਿਆਹ ਕੀਤਾ ਸੀ ਤੇ
ਤੁਹਾਨੂੰ ਪੜਾਉਂਦੇ ਨਹੀਂ? ਪੜਾਉਂਦੇ ਨਹੀਂ? ਲੋਹੜੀ ਦਾ ਤਿਉਹਾਰ ਹੈ ਨਹੀਂ? ਲੋਹੜੀ ਕਿਉਂ ਮਨਾਈ ਜਾਂਦੀ ਹੈ?
Too young for that. How old are you?
ਹੁਣੇ ਹੁਣੇ ਮੇਰਾ ਬ੍ਰਦਰ, ਮੈਂ ਹੁਣੇ ਮੇਰਾ ਬ੍ਰਦਰ ਜੀ, ਬ੍ਰਦਰ ਛੋਟਾ ਸੈਲ ਸੈਲੀਬ੍ਰੇਟ ਕਰਾ ਉਸਨੇ ਲੋਹੜੀ ਸਕੂਲ ਮੇਂ।
ਹਾਂ। ਕਰਦੇ ਆ।
ਬੋਲ ਬੋਲ ਰਿਹਾ ਬੋਲ ਰਿਹਾ ਸੀ ਅਤੇ ਸਾਨੂੰ ਨਹੀਂ ਸਿਖਾਇਆ।
Very good. ਅੱਛਾ, ਤੁਹਾਨੂੰ ਨਹੀਂ ਸਿਖਾਇਆ। ਉਹ ਆਉਂਦਾ ਸੁੰਦਰ ਮੁੰਦਰੀਏ ਜਿਹੜਾ ਗਾਣਾ ਗਾਉਂਦੇ ਹੁੰਦੇ ਨੇ, ਉਹ ਵੀ ਨਹੀਂ ਆਉਂਦਾ? ਓਏ ਹੋਏ, YouTube ਤੋਂ ਸਿੱਖੋਗੇ ਫਿਰ ਜਾ ਕੇ? ਠੀਕ ਹੈ, ਜ਼ਰੂਰ ਸਿੱਖਣਾ। ਕੱਲ੍ਹ ਨੂੰ ਪੁੱਛਾਂਗੇ ਫਿਰ ਅਸੀਂ, ਘਰ ਆ ਕੇ ਪੁੱਛ ਲੈਣਾ ਤੁਹਾਨੂੰ।
ਠੀਕ ਹੈ।
Thank you. ਜਿਹੜਾ ਸਹੀ ਜਵਾਬ ਦਿੰਦਾ ਉਹਨੂੰ ਐਪਰੀਸ਼ੀਏਟ ਕਰਦੇ ਆ, ਜਿਹੜਾ ਨਹੀਂ ਜਵਾਬ ਦਿੰਦਾ ਜੀ ਉਹ ਸਿੱਖਦਾ ਗਾ, ਜਿਹੜੇ ਉਹਨੂੰ ਦੇਖਦੇ ਨੇ ਉਹ ਵੀ ਸਿੱਖਦੇ ਨੇ ਫਿਰ।
ਸਹੀ ਗੱਲ ਹੈ, ਅੱਛੀ ਗੱਲ ਹੈ।
ਇਹ ਇੱਕ ਮੇਨ ਸਾਡਾ ਇਹ ਹੈ। ਸਤਿ ਸ਼੍ਰੀ ਅਕਾਲ ਵੀਰੇ, ਲੋਹੜੀ ਕਿਉਂ ਮਨਾਉਂਦੇ ਆ?
ਲੋਹੜੀ ਬਾਈ ਯਾਰ ਪਤਾ ਨਹੀਂ ਯਾਰ।
ਕਿਉਂ ਤਿਉਹਾਰ ਸ਼ੁਰੂ ਹੋਇਆ ਪਤਾ ਹੈ?
ਲੋਹੜੀ ਉਹ ਦੁੱਲੇ ਭੱਟੀ ਵਾਲਾ। ਹਾਂ।
ਅੱਛਾ।
ਲੋਹੜੀ ਦੁੱਲਾ ਭੱਟੀ ਦੇ ਕਹਾਣੀ ਨਾਲ ਇਹਦੇ ਜੁੜੀ ਹੋਈ ਹੈ ਬਸ।
ਬਾਕੀ ਕਿਸਾਨਾਂ ਦਾ ਵੀ ਕਿਹਾ
ਜਿੰਨਾ ਕੁ ਜਿੰਨਾ ਜਿੰਨਾ ਕੁ ਛੋਟਾ ਛੋਟੇ ਹੁੰਦਿਆਂ ਨੂੰ ਦੱਸਿਆ ਗਿਆ ਵੀ ਦੁੱਲੇ ਭੱਟੀ ਦੇ ਟਾਈਮ ਤੋਂ ਲੋਹੜੀ ਸਟਾਰਟ ਹੋਈ ਹੈ।
ਹਾਂ।
ਉਸ ਤੋਂ ਪਹਿਲਾਂ ਕੋਈ ਤਿਉਹਾਰ ਸਿੱਖਾਂ ਦਾ ਹੈ ਨਹੀਂ ਤਾਂ ਲੋਹੜੀ।
ਹੈ ਨਹੀਂ ਸੀਗਾ, ਸਹੀ ਗੱਲ ਹੈ ਜੀ ਤੁਹਾਡੀ।
ਲੋਹੜੀ ਸਨਾਤਨ ਧਰਮ ਦਾ ਹਥਿਆਰ ਹੈ ਵੈਸੇ।
ਹੈ ਜੀ।
ਸਨਾਤਨ ਧਰਮ ਦਾ ਤਿਉਹਾਰ ਹੈ ਲੋਹੜੀ।
ਚਲੋ ਸਾਰੇ ਸਾਂਝੇ ਹੀ ਆ ਆਪਾਂ।
ਹੈ ਤਾਂ ਤਿਉਹਾਰ ਸਾਂਝੇ ਆ, ਜਾਣੀ ਜਿਹੜਾ ਸਿੱਖਾਂ ਦਾ ਜੁੜੀ ਹੋਈ ਕਹਾਣੀ ਆ ਉਹ ਦੁੱਲੇ ਭੱਟੀ ਦੀ ਕਹਾਣੀ ਆ।
ਹਾਂ,
ਉਹਦੇ ਕਰਕੇ ਲੋਹੜੀ ਮਨਾ ਰਹੇ। ਦੁੱਲੇ ਭੱਟੀ ਪੰਜਾਬੀਆਂ ਦੀ ਵੀਰੇ, ਦੁੱਲੇ ਭੱਟੀ ਦੀ ਉਹ ਕਹਾਣੀ।
ਹਾਂ, ਦੁੱਲੇ ਭੱਟੀ। ਬਾਕੀ ਇੱਧਰ ਤਾਮਿਲਨਾਡੂ ਵਗੈਰਾ ਵੱਲ ਤਾਂ ਤਿੰਨ ਦਿਨ ਦਾ ਮਨਾਇਆ ਜਾਂਦਾ, ਉਹਨਾਂ ਦਾ ਪਤਾ ਨਹੀਂ।
ਵੀਰੇ ਉੱਧਰ ਨਹੀਂ
ਕਲਚਰ ਦੇ ਹਿਸਾਬ ਨਾਲ ਤਿਉਹਾਰ
ਦੁੱਲੇ ਦਾ ਪਤਾ ਤੇ ਦੁੱਲੇ ਭੱਟੀ ਬਾਰੇ ਪਤਾ।
ਇਹਦਾ ਸੌ ਕੋ ਤੇ ਦੋ ਕੋ ਜਾਂਦੀ ਹੁੰਦੀ ਆ।
ਹਰੇਕ ਹਰੇਕ ਤਿਉਹਾਰ ਮਨਾਉਂਦਾ ਇਹਨੂੰ, ਹਰੇਕ ਬੰਦਾ ਮਨਾਉਂਦਾ, ਪਰ ਹਰੇਕ ਨੇ ਆਪਣਾ ਜੋੜਿਆ ਹੋਇਆ ਇਹਦੇ ਨਾਲ, ਆਪਣੇ ਤਰੀਕੇ ਨਾਲ ਮਨਾਉਂਦੇ।
ਤਰੀਕੇ ਨਾਲ, ਆਪਣੇ ਧੰਨਵਾਦ ਜੀ। ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ?
ਲੋਹੜੀ ਦਾ ਆਪਣਾ ਧੀਆਂ ਖਾਤਰ ਹੁੰਦਾ ਜੀ।
ਹਾਂ, ਧੀਆਂ ਦੀ।
ਹਾਂ, ਧੀਆਂ ਦੀ ਲੋਹੜੀ ਹੁੰਦੀ ਹੈ ਜੀ।
ਉਹ ਤਾਂ ਹੁਣ ਮਨਾਈ ਜਾਣ ਲੱਗੀ ਆ, ਪਹਿਲਾਂ ਮੁੰਡਿਆਂ ਦੀ ਮਨਾਈ ਜਾਂਦੀ ਸੀ, ਉਹਦੇ ਕਰਕੇ ਲੋਕ ਹੁਣ ਮਤਲਬ ਅਵੇਅਰ ਕਰਨ ਲਈ ਧੀਆਂ ਦੀ ਵੀ ਮਨਾਉਣ ਲੱਗ ਗਏ ਜੀ।
ਹਾਂ, ਧੀਆਂ ਦੀ ਵੀ ਚਾਹੀਦੀ ਹੈ, ਬਹੁਤ ਚੰਗੀ ਗੱਲ ਹੈ।
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਸ਼ੁਰੂਆਤ ਕੀਤੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਮਤਲਬ ਕਿਉਂ ਮਨਾਇਆ ਜਾਂਦਾ ਇਹ, ਸ਼ੁਰੂ ਕਿਉਂ ਹੋਇਆ ਸੀ ਤਿਉਹਾਰ, ਕਾਰਨ ਕੀ ਇਹਦੇ ਪਿੱਛੇ?
ਇਹ ਮਤਲਬ ਧੀਆਂ ਦਾ, ਧੀਆਂ ਖਾਤਰ ਹੀ ਹੁੰਦਾ ਇਹ, ਧੀਆਂ ਨੂੰ ਦੇਣ ਲਈ ਹੁੰਦਾ ਇਹ, ਧੀਆਂ ਨੂੰ ਖੁਸ਼ੀ ਮਤਲਬ ਮਨਾਈ ਜਾਂਦੀ ਹੈ, ਉਹਨਾਂ ਨੂੰ ਲੋਹੜੀ ਦੇਈ ਜਾਂਦੀ ਹੈ, ਆਪਣਾ ਘਰ ਘਰ ਜਾ ਕੇ ਵੀ।
ਨਹੀਂ, ਮੇਰੇ ਕਹਿਣਾ ਮਤਲਬ ਵੀ ਆਪਣਾ ਕਲਚਰ ਕੀ ਹੈ ਇਹਦੇ ਪਿੱਛੇ, ਸ਼ੁਰੂ ਕਿਉਂ ਹੋਇਆ ਸੀ ਤਿਉਹਾਰ? ਮਤਲਬ ਹਰੇਕ ਚੀਜ਼ ਜਦੋਂ ਸ਼ੁਰੂ ਹੁੰਦੀ ਹੈ ਕੋਈ ਨਾ ਕੋਈ ਕਾਰਨ ਤੋਂ ਸ਼ੁਰੂ ਹੁੰਦੀ ਹੈ, ਕਿਸੇ ਕਹਾਣੀ ਤੋਂ ਸ਼ੁਰੂ ਹੁੰਦੀ ਹੈ ਜੀ।
ਇਹ ਬਸ ਧੀਆਂ ਨੂੰ ਪਹਿਲਾਂ ਵਿਚਾਰੀਆਂ ਨੂੰ ਕੋਈ ਪੁੱਛਦਾ ਨਹੀਂ ਤਾਂ ਜੀ, ਮੁੰਡਿਆਂ ਦੀ ਪੁੱਛ ਹੁੰਦੀ ਸੀ ਉਹ ਟਾਈਮ ਤਾਂ।
ਇੱਕ ਦੁੱਲਾ ਭੱਟੀ ਵਾਲੀ ਵੀ ਉਹ ਪਤਾ ਤੁਹਾਨੂੰ?
ਹਾਂ, ਦੁੱਲਾ ਭੱਟੀ ਦੀ ਵੀ ਛੋਟੇ ਹੁੰਦੇ ਪਹਿਲਾਂ ਸੁਣਦੇ ਹੁੰਦੇ ਸੀ, ਹਾਂ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ,
ਹਾਂ ਸੁੰਦਰ ਮੁੰਦਰੀਏ ਹਨਾ। ਦੁੱਲੇ ਨੇ ਧੀ ਵੀ ਆਈ।
ਹਾਂ, ਦੁੱਲੇ ਨੇ ਧੀ ਵੀ ਆਈ, ਸਹੀ ਗੱਲ ਹੈ ਜੀ।
ਤੇ ਉਹ ਪਤਾ ਕਹਾਣੀ ਵੀ ਉਹ ਕੀ ਕਹਾਣੀ ਸੀਗੀ?
ਨਹੀਂ, ਇੰਨਾ ਤਾਂ ਜੀ ਦੇਖੋ ਜਾਣਕਾਰੀ ਨਹੀਂ, ਹੁਣ ਨਵੇਂ ਮੁੰਡਿਆਂ ਨੂੰ ਤਾਂ ਜਮੇ ਹੀ ਨਹੀਂ ਹੈ।
ਹਾਂ, ਤਾਂ ਹੀ ਕੀਤਾ ਜੀ, ਨਹੀਂ,
ਸਾਨੂੰ ਤਾਂ ਚਲੋ ਹੈ ਵੀ ਬਹੁਤ ਵਧੀਆ ਗੱਲ ਹੈ। ਮੈਂ ਤਾਂ ਕਹਿੰਦਾ ਚੰਗੀ ਗੱਲ ਹੈ, ਕਿਸੇ ਨੂੰ ਅਵੇਅਰ ਹੋਣਗੇ ਬੰਦੇ ਗਾਹਾਂ ਨੂੰ ਪਤਾ ਲੱਗੂਗਾ ਵੀ ਹਾਂ ਕਾਹਤੇ ਹੁੰਦੀ ਇਹ ਚੀਜ਼, ਤਾਂ ਹੀ ਪਤਾ ਲੱਗੂਗਾ। ਆਪਣੀ ਜਿੰਨੇ ਵੀ ਨਵੇਂ ਮੁੰਡੇ ਅੱਜ ਕੱਲ੍ਹ ਦੇ ਕੁੜੀਆਂ ਮੁੰਡੇ, ਉਹਨਾਂ ਨੂੰ ਇਹ ਚੀਜ਼ਾਂ ਦਾ ਤਾਂ ਪਤਾ ਹੀ ਨਹੀਂ ਹੈ। ਬਾ ਇਹ ਚੀਜ਼ਾਂ ਦਾ ਪਤਾ।
ਮੁਹਾਵਰੇ ਕਹਾਵਤਾਂ ਵੀ ਭੁੱਲਦੇ ਜਾ ਰਹੇ ਨੇ, ਉਹ ਕੀ ਕਾਰਨ ਲੱਗਦਾ ਤੁਹਾਨੂੰ? ਅੱਜ ਕੱਲ੍ਹ ਜਵਾਕ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਕਹਾਵਤ ਮੁਹਾਵਰਾ ਵਰਤਦੇ ਸੀ ਹਰੇਕ ਗੱਲ 'ਚ।
ਹਾਂਜੀ ਹਾਂਜੀ, ਇਹ ਫਿਰ ਇਹ ਤੁਹਾਨੂੰ ਪਤਾ ਜੀ ਫੋਨ ਦਾ ਯੁੱਗ ਆ ਗਿਆ, ਉਹਦੇ ਕਰਕੇ ਮੁਹਾਵਰੇ ਤਾਂ ਆਪਣੇ ਭੁੱਲਣੇ ਜੀ। ਉਹਨਾਂ ਨੇ ਚੈਟ ਕਰਨੀ ਉਹਨਾਂ ਨੇ ਬਸ, ਹੋਰ ਤਾਂ ਉਹਨਾਂ ਨੂੰ ਕੋਈ ਕੰਮ ਤੁਹਾਨੂੰ ਸਾਹਮਣੇ ਹੈ ਨਹੀਂ ਜੀ। ਹੁਣ ਤਾਂ ਕਹਿੰਦੇ ਆਪਣਾ ਸਾਡੇ ਜਿਹੜੇ ਪਿੰਡਾਂ ਵਾਲੇ ਮੁੰਡੇ ਵੀ, ਉਹ ਵੀ ਹੁਣ ਤਾਂ ਮੋਟਰਸਾਈਕਲ ਚੱਕ ਕੇ ਗੁਰਦੁਆਰਾ ਜਾਂਦੇ ਜੀ।
ਸਹੀ ਗੱਲ ਹੈ।
ਇਹ ਗੱਲਾਂ ਹੋ ਗਈਆਂ ਜੀ ਹੁਣ ਤਾਂ।
ਬਾਕੀ ਹੁਣ ਹਿੰਦੀ ਨੂੰ ਜ਼ਿਆਦਾ ਮੂੰਹ ਮਾਰਨ ਲੱਗ ਗਏ ਆਪਣੇ।
ਹਿੰਦੀ ਨੂੰ ਵੀ ਕੁਛ ਤੁਹਾਨੂੰ ਪਤਾ ਜਿਹੜੇ ਇਮੀਗ੍ਰੇਸ਼ਨ ਇਹ ਖੁੱਲੇ ਵੇ ਜੀ, ਇਹਨਾਂ ਕਰਕੇ ਇਹਨਾਂ ਨੇ ਤਾਂ ਖਤਮ ਹੀ ਕਰਤੇ ਜੀ ਸਾਡਾ ਸਿਸਟਮ।
ਖਤਮ ਕਰਤਾ, ਸਹੀ ਗੱਲ।
ਹਾਂ, ਨਹੀਂ ਤਾਂ Thank you.
ਬਹੁਤ ਵਧੀਆ ਵਿਚਾਰ। Lohri ਕਿਉਂ ਮਨਾਈ ਜਾਂਦੀ ਆ? ਪਤਾ ਨਹੀਂ ਗੱਲ ਜੀ ਵੀਰੇ, ਲੋਹੜੀ ਕਿਉਂ ਮਨਾਈ ਜਾਂਦੀ ਆ?
ਬਾਈ ਹਾਂ ਬਾਈ ਪਤਾ, ਮੈਂ ਤਾਂ ਪੰਜਾਬੀ ਨਹੀਂ ਪੜ੍ਹਿਆ ਬਾਈ।
ਅੱਛਾ, punjab 'ਚ ਰਹਿੰਦੇ ਤਾਂ ਇੰਨੀ ਸੋਹਣੀ ਦਸਤਾਰ ਸਜਾਈ ਆ ਤੁਸੀਂ, ਇੰਨੇ ਸੋਹਣੇ ਲੱਗਦੇ ਹੋ ਦਸਤਾਰ 'ਚ, ਤੁਸੀਂ ਫਿਰ ਕਹਿੰਦੇ ਮੈਂ ਪੰਜਾਬੀ।
ਬਾਈ ਸਾਨੂੰ ਤਾਂ ਐਂ ਪਤਾ ਹੈਗਾ ਵੀ ਬਸ ਮੂੰਗਫਲੀਆਂ ਮਾਫਲੀਆਂ ਗੱਚਕਾਂ ਵਾਸਤੇ ਮਨਾਈ ਜਾਂਦੀ ਹੈ, ਇੰਨਾ ਮਾੜਾ ਮੋਟਾ ਐਂ ਪਤਾ ਵੀ
ਦੁੱਲੇ ਭੱਟੀ ਕਰਕੇ ਮਨਾਈ ਜਾਂਦੀ ਆ।
ਸਹੀ ਗੱਲ ਹੈ, ਇਹਨਾਂ ਨੂੰ ਪਤਾ, ਸੱਚੀ ਉਹ ਪਤਾ ਇਹਨਾਂ ਨੂੰ।
ਹਾਂਜੀ ਹਾਂਜੀ।
ਠੀਕ ਹੈ।
ਹੋਰ ਦੱਸ, ਹੋਰ ਪੁੱਛੋ ਜੀ ਸਵਾਲ ਕੋਈ।
ਤੇ ਕਹਾਵਤਾਂ ਮੁਹਾਵਰੇ ਵਰਤਦੇ ਹੋ ਤੁਸੀਂ ਬੋਲੀ 'ਚ? ਜਿਵੇਂ ਇੱਕ ਹੁੰਦਾ ਸੀਗਾ, ਉਖਲੀ 'ਚ ਸਿਰ ਦਿੱਤਾ ਤਾਂ ਮਹੌਲੇ ਦਾ ਕੀ ਡਰ, ਉਹਦਾ ਪਤਾ ਕੀ ਮਤਲਬ ਹੁੰਦਾ ਜੀ?
ਉਖਲੀ ਵੀ ਵੀ ਕੀ ਕਹਿੰਦੇ ਆ, ਉਖਲੀ ਸਿਰ ਦਿੱਤਾ
ਤਾਂ ਮਹੌਲਿਆਂ ਦਾ ਕੀ ਡਰ।
ਆਓ ਵੀ ਜੇ ਕੰਮ ਕਰਨੇ ਲੱਗੇ ਹੁਣ ਫਿਰ ਮੌਲੇ ਵੀ ਵੀ ਡਰ ਕਿਹਦਾ ਹੈਗਾ ਜੇ ਕੰਮ ਕਰਨੇ ਲੱਗੇ?
ਮੌਲਿਆਂ ਦਾ ਕੀ ਡਰ? ਉਹ ਵੀ ਜੇ ਲੱਗ ਗਏ ਫਿਰ ਦੇਖੀ ਜਾਊ।
ਵੀ ਫਿਰ ਦੇਖੀ ਜਾਊਗੀ, ਹਾਂ।
ਫਿਰ ਨਫਾ ਨੁਕਸਾਨ ਨਹੀਂ ਦੇਖੀਦਾ। ਮਤਲਬ ਇਹ ਕਿਤੇ ਨਾ ਕਿਤੇ ਪੰਜਾਬੀਆਂ ਦੀ ਦਲੇਰੀ ਨੂੰ ਵੀ ਦਿਖਾਉਂਦਾ ਇਹ।
ਹਾਂ ਹਾਂ ਹਾਂ, ਬਸ ਉਹੀ ਚੀਜ਼ ਹੈ, ਹਾਂਜੀ ਬਾਈ।
ਇਹ ਮਤਲਬ ਅਹ, ਸ਼ਬਦ ਛੋਟਾ ਜਿਹਾ, ਮਤਲਬ ਇਹ 'ਚ ਪੰਜਾਬੀਆਂ ਦੀ ਦਲੇਰੀ ਵੀ ਝਲਕਦੀ ਆ ਵੀ ਉਹ ਗੱਲ ਕਰ ਫਿਰ ਪਰਵਾਹ ਨਹੀਂ ਕਰਦੇ ਹਨਾ ਵੀ।
ਹੂੰ, ਹਾਂ, ਬਹੁਤ ਨੇ ਇਦਾਂ ਦੇ ਪੰਜਾਬੀਆਂ ਦੇ ਮੁਹਾਵਰੇ ਤਾਂ।
ਤੇ ਮੁਹਾਵਰੇ ਅੱਜ ਕੱਲ ਨਹੀਂ ਵਰਤਦੇ।
ਅੱਜ ਕੱਲ੍ਹ ਨਹੀਂ ਵਰਤਦੇ।
ਪੁਰਾਣੇ ਬਜ਼ੁਰਗ ਆਪਣੇ ਬਹੁਤ ਵਰਤਦੇ ਸੀ ਹਰੇਕ ਕੰਮ 'ਚ, ਜਾਂਦੇ ਚੋਰ ਦੀ ਲੰਗੋਟੀ ਸਹੀ, ਬੁੱਢੀ ਘੋੜੀ ਲਾਲ ਲਗਾਮ, ਇੱਕ ਅੱਖ ਨਾਲ ਦੇਖਣਾ, ਬਹੁਤ ਇਹੋ ਜਿਹੇ।
ਇੱਕ ਅੱਖ ਨਾਲ ਦੇਖਣਾ, ਬਹੁਤ ਹੈਗੇ ਏਦਾਂ ਦੇ,
ਹਾਂ, ਉਹ ਮਤਲਬ ਵਜਨ ਵੀ ਪੈਂਦਾ ਦੀ ਗੱਲ ਕਰਦੇ ਵੇ, ਅ, ਸੁਣਨੇ ਵਾਲੇ ਨੂੰ ਵੀ ਮਤਲਬ ਸੁਣਦਾ ਦੀ ਅਗਲਾ ਧਿਆਨ ਨਾਲ ਜਦੋਂ ਉਹ ਮੁਹਾਵਰੇ ਵਰਤਦੇ ਸੀ। ਪਰ ਅੱਜ ਕੱਲ੍ਹ ਇਹ ਚੀਜ਼ ਖਤਮ ਹੋ ਰਹੀ ਹੈ।
ਹਾਂ ਜੀ।
ਹਿੰਦੀਆਂ ਦਾ ਇੱਕ ਖੋਦਾ ਪਹਾੜ ਨਿਕਲੀ ਚੋਈਆ ਵਾਲਾ,
ਉਹੀ ਯਾਦ ਆ ਅੱਜ ਕੱਲ੍ਹ, ਸਹੀ ਗੱਲ ਆ। ਜਾਂ ਜੰਗਲ ਬੈਲ ਪਤਾ ਨਹੀਂ ਕਿਹੜੀ ਹੁੰਦੀ ਆ, ਉਹ ਯਾਦ ਆ।
ਬਹੁਤ ਬਹੁਤ, ਹਾਂ ਬਾਈ।
ਠੀਕ, ਧੰਨਵਾਦ ਜੀ।
ਧੰਨਵਾਦ ਵੀਰ, ਧੰਨਵਾਦ।
ਸੋ ਦੋਸਤੋ, ਲੋਹੜੀ ਦੇ ਮੌਕੇ ਤੇ ਗੱਲਬਾਤ ਕੀਤੀ ਹੈ, ਇਸ ਮੌਕੇ ਕੀ ਕਹਿਣਾ ਹੈ ਤੇ ਕਿੰਨਾ ਕੁ ਤਿਉਹਾਰ ਬਾਰੇ ਪਤਾ ਹੈ ਉਹ ਤੁਸੀਂ ਸਾਰਾ ਸੁਣ ਹੀ ਲਿਆ। ਤੇ ਕੀ ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀ ਹੀ ਹੋਰ ਵੀਡੀਓ, ਮਤਲਬ ਅਗਲੇ ਪਾਰਟ ਵੀ ਇਸੇ ਮੁੱਦੇ ਤੇ ਬਣਾਏ ਜਾਣ? ਕਿਉਂਕਿ ਅੱਜ ਪਤਾ ਲੱਗਿਆ ਕਿ ਤਕਰੀਬਨ ਨੱਬੇ ਪਰਸੈਂਟ ਦੇ ਕਰੀਬ ਨਹੀਂ ਪਤਾ ਸੀਗਾ ਨੌਜਵਾਨਾਂ ਨੂੰ, ਬੱਚਿਆਂ ਨੂੰ ਕਿ ਲੋਹੜੀ ਕਿਉਂ ਮਨਾਈ ਜਾਂਦੀ ਹੈ। ਤੇ ਕੋਸ਼ਿਸ਼ ਕਿ ਇਹ ਵੀ ਕੀਤੀ ਜਾਣੀ ਚਾਹੀਦੀ ਹੈ ਕਿ ਹਰ ਇੱਕ ਤਿਉਹਾਰ, ਹਰ ਇੱਕ ਖਾਸ ਮੌਕੇ ਤੇ ਇਸ ਤਰ੍ਹਾਂ ਦੀ ਗੱਲ ਪੁੱਛੀ ਜਾਵੇ ਤਾਂ ਕਿ ਆਪਣੇ ਇਤਿਹਾਸ ਨਾਲ, ਆਪਣੇ ਕਲਚਰ ਨਾਲ ਬੱਚਿਆਂ ਨੂੰ, ਨੌਜਵਾਨਾਂ ਨੂੰ ਜੋੜਿਆ ਜਾ ਸਕੇ। ਇਸ ਬਾਰੇ ਕੀ ਕਹਿਣਾ ਤੁਹਾਡਾ, ਯੈਸ ਜਾਂ ਨੋ ਦੇ ਵਿੱਚ ਜ਼ਰੂਰ ਦੱਸਿਓ ਤੇ ਹੌਸਲਾ ਅਫਜ਼ਾਈ ਦੇ ਲਈ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਇਸ ਖਾਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ, ਮਿਲਾਂਗੇ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।